ਸਤਿ ਸ਼੍ਰੀ ਅਕਾਲ ਜੀ, ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਅਸੀਂ ਸੈਰ ਕਰਨ ਨਿਕਲੇ ਸੀ ਬਰਨਾਲੇ ਦੇ ਰੋਡ ਤੇ, ਬਰਨਾਲੇ ਵਿਖੇ ਆਏ ਹਾਂ ਤੇ ਮੈਂ ਕਿਹਾ ਸੋਚਿਆ ਵੀ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਸਾਈਕਲ ਤੇ ਗੇੜੀ ਲਾਈ ਜਾਵੇ। ਲਓ ਜੀ, ਬਰਨਾਲੇ ਦੀਆਂ ਗਲੀਆਂ ਤੁਸੀਂ ਦੇਖੋ ਤੇ ਸੁਬਾਹ ਸੁਬਾਹ ਦੀ ਰੌਣਕ ਆ ਜਿਹੜੀ ਹਲੇ ਸ਼ੁਰੂਆਤ ਹੋਣੀ ਆ ਹਲੇ ਸ਼ਹਿਰ ਦੇ ਵਿੱਚ ਆਵਾਜਾਈ ਦੀ। ਤੇ ਦਿਨ ਦੇ ਵਿੱਚ ਤਾਂ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ। ਲਓ ਜੀ, ਹੁਣ ਅਸੀਂ ਪਹੁੰਚ ਗਏ ਸੀ ਬਾਲਮੀਕ ਚੌਂਕ ਤੇ ਇੱਧਰ ਆ ਗਿਆ ਸਰਕਾਰੀ ਹਸਪਤਾਲ ਤੇ ਹੁਣ ਇੱਧਰ ਨੂੰ ਚੱਲਦੇ ਹਾਂ ਆਪਾਂ। ਦੁਕਾਨਦਾਰ ਵੀ ਹਾਲੇ ਤਾਂ ਜਿਹੜੀਆਂ ਆਪਣੀਆਂ ਦੁਕਾਨਾਂ ਕੁਝ ਸਾਫ਼ ਸਫਾਈ ਕਰ ਰਹੇ ਨੇ ਤੇ ਕੁਝ ਹਲੇ ਬੰਦ ਪਈਆਂ ਨੇ, ਹੌਲੀ ਹੌਲੀ ਖੁੱਲਣਗੀਆਂ ਤੇ ਫੇਰ ਲੱਗੂਗੀ ਰੌਣਕ ਬਾਜ਼ਾਰਾਂ ਦੇ ਵਿੱਚ। ਤੇ ਆਹ ਅੱਗੇ ਤੁਹਾਨੂੰ ਦਿਖਾ ਰਿਹਾ ਇੱਥੇ ਜਿੰਨੇ ਵੀ ਕਿਰਤੀ ਪਰਿਵਾਰ ਨੇ ਵਾਲਮੀਕ, ਭਗਵਾਨ ਵਾਲਮੀਕ ਏਕਤਾ, ਇੱਥੇ ਜਿਹੜੇ ਹੈਗੇ ਮਜ਼ਦੂਰ, ਕਿਰਤੀ ਮਜ਼ਦੂਰ ਜੋ ਕੰਮ ਦੀ ਭਾਲ ਦੇ ਵਿੱਚ ਇੱਥੇ ਖੜਦੇ ਨੇ। ਦੇਖੋ ਤੁਸੀਂ ਦੇਖ ਰਹੇ ਹੋ, ਇਹ ਸਾਰੇ ਖੜੇ ਨੇ ਤੇ ਜਿਨ੍ਹਾਂ ਨੂੰ ਵੀ ਕਾਮਿਆਂ ਦੀ ਜ਼ਰੂਰਤ ਹੁੰਦੀ ਹੈ ਤਾਂ ਇੱਥੋਂ ਆ ਕੇ ਜਿਹੜੇ ਕਾਮੇ ਲੈ ਚੱਲਦੇ ਆ। ਫਰੂਟਾਂ ਵਾਲੀਆਂ ਆ ਗਈਆਂ ਰੇਹੜੀਆਂ, ਤੇ ਇਹ ਵੀ ਪੂਰੇ ਸਜਾ ਕੇ ਰੱਖਦੇ ਆ। ਸਬਜ਼ੀਆਂ ਵਾਲੀਆਂ ਆ ਗਈਆਂ। ਤੇ ਇੱਧਰ ਇੱਕ ਮੇਰੇ ਤੋਂ ਵੀ ਆਇਆ, ਪਿੱਛੇ ਬੈਠਾ ਸਹਿਜਤ, ਇਹ ਥੋੜਾ ਜਿਹਾ ਪਿੱਛੇ ਬੈਠਾ, ਮੈਂ ਚੱਲ ਇਹਨੂੰ ਵੀ ਦਿਖਾ ਦਈਏ ਵੀ ਇਹ ਵੀ ਆਇਆ ਨਾਲ। ਤੇ ਲੈ ਹੁਣ ਤੈਨੂੰ ਟੱਲੀ ਵੀ ਮਾਰ ਕੇ ਦਿਖਾ ਦਿੰਦੇ ਆ। ਸਾਈਕਲ ਵੀ ਆਪਾਂ ਨੂੰ ਚਲਾਉਣਾ ਜ਼ਰੂਰੀ ਆ, ਜਿਹੜੀ ਸਰੀਰ ਦੀ ਐਕਸਰਸਾਈਜ਼ ਹੋ ਜਾਂਦੀ ਆ। ਤੇ ਇਹ ਆ ਗਿਆ ਫੁਹਾਰਾ ਚੌਂਕ ਤੇ ਦੁਸਹਿਰਾ ਗਰਾਊਂਡ ਆ ਗਿਆ ਨਾਲ। ਤੇ ਹੁਣ ਆਪਾਂ ਚੱਲ ਵੜੇ ਆ ਚੱਲ ਪੱਤੀ ਰੋਡ ਤੇ ਘਰ ਨੂੰ। ਇਹ ਆ ਗਿਆ ਬਰਨਾਲਾ ਦਸ। ਬਹੁਤ ਸੋਹਣਾ ਗੇਟ ਬਣ ਰਿਹਾ ਮੰਦਿਰ ਦਾ, ਪ੍ਰਾਚੀਨ ਮੰਦਿਰ ਬਰਨਾਲਾ। ਬਾਕੀ ਇੱਕ ਗੱਲ ਆ, ਜਦੋਂ ਸੰਘੇੜੇ ਕਾਲਜ ਪੜ੍ਹਦੇ ਸੀ ਤੇ ਆਹ ਰੋਡ ਤੇ ਆਵਾਜਾਈ ਆਮ ਹੀ ਰਹਿੰਦੀ ਸੀ। ਤੇ ਬਾਂਸੀ ਲਾਲ ਦੀਆਂ ਪੂਰੀਆਂ ਜੋ ਕਿ ਬਰਨਾਲੇ ਸ਼ਹਿਰ ਦੇ ਵਿੱਚ ਬਹੁਤ ਮਸ਼ਹੂਰ ਨੇ, ਉਹ ਵੀ ਅਸੀਂ ਖਾ ਕੇ ਜ਼ਰੂਰ ਆਉਂਦੇ ਸੀਗੇ। ਤੇ ਮੇਰੇ ਨਾਲ ਜਿੰਨੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਵੀਰ, ਤੇ ਉਹਨਾਂ ਨੂੰ ਵੀ ਇਹ ਵੀਡੀਓ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਵੀ ਤੁਸੀਂ ਵੀ ਜਿਹੜੀਆਂ ਬਰਨਾਲੇ ਦੀਆਂ ਗਲੀਆਂ ਤੁਹਾਨੂੰ ਮੈਂ ਦਿਖਾਤੀਆਂ, ਸ਼ਹਿਰ ਦੇ ਵਿੱਚ ਜਿੰਨਾ ਵੀ ਮੇਰੇ ਤੋਂ ਹੋ ਸਕਿਆ ਗੇੜਾ ਦੇਤਾ, ਐਕਸਰਸਾਈਜ਼ ਵੀ ਹੋ ਗਈ ਤੇ ਨਾਲ ਜਿਹੜੇ ਪੁਰਾਣੇ ਸੀਗੇ ਬਲਬਲੇ ਵੀ ਆਹ ਰੋਡਾਂ ਤੇ ਅਸੀਂ ਘੁੰਮਦੇ ਸੀਗੇ ਪੈਦਲ, ਤੇ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਇਹ ਆ ਗਿਆ ਜੀ ਬਰਨਾਲੇ ਦਾ ਬੱਸ ਸਟੈਂਡ। ਹੁਣ ਤਾਂ ਕਾਫੀ ਜਿਹੜਾ ਬੱਸ ਸਟੈਂਡ ਦੇ ਵਿੱਚ ਸੁਧਾਰ ਆਇਆ। ਤੇ ਇੱਥੇ ਸਾਰੀਆਂ ਬੱਸਾਂ ਖੜ੍ਹਦੀਆਂ ਅਲੱਗ-ਅਲੱਗ ਕਾਊਂਟਰਾਂ ਤੇ। ਇਹ ਸਾਰਾ ਬੱਸ ਸਟੈਂਡ ਆ, ਬਾਹਰ ਆਟੋ ਸਟੈਂਡ ਆ, ਇਹ ਸਾਰੀਆਂ ਬੱਸਾਂ ਖੜੀਆਂ। ਤੇ ਹੁਣ ਆਪਾਂ ਚਾਲੇ ਪਾਉਂਦੇ ਹਾਂ ਘਰ ਨੂੰ ਜੀ। ਪਹਿਲਾਂ ਅਸੀਂ ਪੱਤੀ ਰੋਡ ਤੇ ਚਲੇ ਗਏ ਸੀ, ਮੈਂ ਕਿਹਾ ਦੁਬਾਰਾ ਵਾਪਸ ਜਾ ਕੇ ਮੇਨ ਚੀਜ਼ ਤਾਂ ਰਹਿ ਗਈ ਜਿੱਥੇ ਅਸੀਂ ਚਲੋ ਅਲੱਗ-ਅਲੱਗ ਤਰ੍ਹਾਂ ਦੀਆਂ ਉਦੋਂ ਕਾਲਜ ਦੇ ਵਿੱਚ ਪੜ੍ਹਦੇ ਸੀ, ਬੱਸਾਂ ਤੇ ਜਾਂਦੇ ਸੀ ਸਫ਼ਰ। ਤੇ ਆਹ ਦੇਖੋ ਬੱਸਾਂ ਦੀ ਐਂਟਰੀ ਇੱਥੋਂ ਹੁੰਦੀ ਹੈ। ਕਾਫੀ ਹਲਚਲ ਰਹਿੰਦੀ ਸੀ ਉਦੋਂ।